ਹਾਂਜੀ ਕਿਸਾਨ ਵੀਰੋ, ਆਪਾਂ ਨੂੰ ਪਹਿਲੀਆਂ ਪਹਿਲੀਆਂ 'ਚ ਇੱਕ ਦੋ ਵੀਰਾਂ ਦੇ ਆਪਣਾ ਕਮੈਂਟ ਤੇ ਫੋਨ ਕਾਲ ਆਈ ਸੀਗੀ ਵੀ ਜਿੱਥੇ ਕਿਤੇ ਬਈ ਸਾਡੇ ਪਾਣੀ ਦਾ ਸਾਧਨ ਨਹੀਂ ਹੈਗਾ, ਅਸੀਂ ਉੱਥੇ ਦੁਬਾਰੇ ਮੂੰਗੀ ਬੀਜ ਸਕਦੇ ਹਾਂ। ਤੇ ਵੀਰੇ ਦੁਬਾਰੇ ਬੀਜਣ ਦੀ ਤਾਂ ਲੋੜ ਹੁੰਦੀ ਨਹੀਂ, ਦੁਬਾਰੇ ਇਹਦਾ ਨਾ ਫਲੀਆਂ ਕਈ ਵਾਰੀ ਕਿਰ ਕੇ ਆਪੇ ਵੀ ਬਹੁਤ ਉੱਗਰ ਆਉਂਦਾ। ਆਹ ਤੁਹਾਡੇ ਸਾਹਮਣੇ ਆ ਨਾ, ਦੇਖੋ ਕਿੰਨਾ ਬੀ ਥੱਲੇ ਕਿਰੀਆਂ ਫਲੀਆਂ। ਇੱਧਰ ਤਾਂ ਚਲੋ ਪਾਣੀ ਦੇ ਵਿੱਚੋਂ ਮੱਚ ਗਈਆਂ, ਹੁਣ ਪਾਣੀ ਖੜ੍ਹ ਗਿਆ, ਛੱਡਤਾ ਕੱਦੂ ਵਾਲੇ ਝੋਨੇ ਵਾਸਤੇ ਆਪਾਂ। ਤੇ ਇੱਧਰ ਮੂੰਗੀ ਦੇਖੋ ਤੁਸੀਂ ਕਿੰਨੀ ਸੰਘਣੀ ਆ, ਹਨਾ। ਠੀਕ ਆ, ਦੁਬਾਰੇ ਇਹਨੂੰ ਬਸ ਕੀ ਕਰਨਾ, ਜਿਹਨੇ ਦੁਬਾਰੇ ਰੱਖਣੀ ਆ, ਹਨਾ, ਵੀ ਐਂ ਹੋਏ ਆਪਾਂ ਦੁਬਾਰੇ ਮੂੰਗੀ ਬੀਜ ਦਈਏ, ਤਾਂ ਵੀਰੇ ਤਵੀਆਂ ਦੀ ਕਹਿਰ ਲਾ ਕੇ ਉੱਤੇ ਬਸ ਹਲਕਾ ਜਿਹਾ ਸੁਹਾਗਾ ਲਾ ਦੇ। ਆਹ ਦੇਖੋ ਤੁਹਾਡੇ ਸਾਹਮਣੇ ਵੀਰੇ, ਠੀਕ ਆ, ਹਲਕਾ ਜਿਹਾ ਸੁਹਾਗਾ ਲਾ ਦੇ ਬਸ, ਤੇ ਵੀਰੇ ਬਹੁਤ ਵਧੀਆ ਉੱਗਰ ਆਉਂਦੀ ਆ ਇਹ। ਜੇ ਚਾਰ ਕਣੀਆਂ ਪੈਂਦੀਆਂ, ਬਾਹਲੀ ਸੋਹਣੀ ਗੱਲ ਆ, ਠੀਕ ਆ, ਤੇ ਨਹੀਂ ਐਂ ਗਿੱਲ ਹੁੰਦੀ ਆ ਤੇ ਉੱਗਰ ਆਉਂਦੀ ਆ ਇਹ, ਮਾੜੀ ਜਿਹੀ ਗਿੱਲ ਚਾਹੀਦੀ ਹੁੰਦੀ ਆ। ਆਹ ਤੁਹਾਡੇ ਸਾਹਮਣੇ ਵੀ ਕਿੰਨਾ ਉੱਗਰ ਆ, ਆਹ ਸਿਰ ਦੇ ਵਾਲਾਂ ਵਾਂਗੂ ਬੀ ਆ ਬਈ, ਠੀਕ ਹੈ। ਐਤਕੀਂ ਥੋੜ੍ਹਾ ਜ਼ਿਆਦਾ ਨੁਕਸਾਨ ਹੋਇਆ, ਫਲੀਆਂ ਸਾਰੇ ਜ਼ਿਆਦਾ ਕਿਰੀਆਂ ਨੇ। ਤੇ ਇਹ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ, ਕਿਸਾਨਾਂ ਤੱਕ ਪਹੁੰਚ ਜੇ, ਉਹ ਦੁਬਾਰੇ ਵਾਹ ਵਾਹੀ ਦਾ ਖਰਚਾ ਨਾ ਆਉਣ, ਨਾ ਬੀਆਂ ਦਾ ਪਾਉਣ, ਹਨਾ। ਤਾਂ ਬੀ ਆਟੋਮੈਟਿਕ ਵੀਰੇ ਇਹੀ ਹੀ ਸਿਰੇ ਚੜ੍ਹ ਜੂਗਾ, ਤੁਹਾਡੇ ਸਾਹਮਣੇ ਆ। ਇੱਕ ਵੀਰ ਨੇ ਆਪਾਂ ਨੂੰ ਫੋਨ ਕੀਤਾ, ਆਪਾਂ ਨੂੰ ਦੱਸਿਆ ਵੀ ਹੈਗਾ ਵੀਰੇ ਵੀ ਸੁਹਾਗਾ ਮਾਰਨੀ ਪਤਲਾ ਪਤਲਾ ਨਾ ਤਵੀਆਂ ਲਾ ਕੇ। ਤੇ ਤਵੀਆਂ ਲਾਉਣ ਦਾ ਮਤਲਬ ਮਾੜੀ ਮਾੜੀ ਮਿੱਟੀ ਭੁਰਭੁਰੀ ਜਿਹੀ ਹੋ ਜੇ, ਬਸ ਸੁਹਾਗਾ ਮਾਰ ਦੇ ਉੱਤੇ। ਸੁਹਾਗਾ ਕਿਉਂ ਮਾਰਦੇ? ਫਿਰ ਇਹ ਜੜ ਥੋੜ੍ਹੀ ਮਜ਼ਬੂਤ ਹੋ ਜਾਂਦੀ ਹੈ, ਨਹੀਂ ਤੇ ਇਹ ਪਲਾਈ ਹੁੰਦੀ ਆ, ਡਿੱਗ ਜਾਂਦੀ ਆ। ਤਾਂ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ।